ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਦੁਨੀਆ ਨੂੰ ਬੜਾ ਖੂਬਸੂਰਤ ਬਣਾਇਆ। ਬਹੁਤ ਕੁਛ ਐਸਾ ਜੋ ਸਮਝਾਂ ਤੋਂ ਪਰੇ ਹੋ ਜਾਂਦਾ। ਇੱਦਾਂ ਦੀਆਂ ਚੀਜ਼ਾਂ ਜਿਨ੍ਹਾਂ ਦੇ ਉੱਤੇ ਕਈ ਵਾਰੀ ਆਪਾਂ ਯਕੀਨ ਵੀ ਨਹੀਂ ਕਰ ਪਾਉਂਦੇ। ਆਪਾਂ ਨੂੰ ਪਤਾ ਵੀ ਜਿਹੜਾ ਮੈਸੋਪੋਟੇਮੀਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਿਸ਼ਰ ਦੇਸ਼ ਕਹਿ ਦਿੰਦੇ ਹਾਂ, ਜਾਂ ਈਰਾਨ ਇਰਾਕ ਆ, ਉੱਥੇ ਲਗਾਤਾਰ ਖੋਜ ਹੋ ਰਹੀ ਆ ਅਤੇ ਹਰ ਵਾਰੀ ਉੱਥੇ ਕੁਛ ਨਾ ਕੁਛ ਇੱਦਾਂ ਦਾ ਖੋਜਿਆ ਜਾਂਦਾ, ਕੁਛ ਨਾ ਕੁਛ ਇੱਦਾਂ ਦਾ ਲੱਭਿਆ ਜਾਂਦਾ ਜਿਹੜਾ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੰਦਾ। 1928 ਦੇ ਵਿੱਚ ਈਰਾਨ ਇਰਾਕ ਦੇ ਵਿੱਚ ਗੀਜ਼ਾ ਦੇ ਵਿੱਚ ਇੱਕ ਖੋਜ ਹੋਈ ਸੀ, ਜਿਹਦੇ ਵਿੱਚ ਇੱਕ ਸਟਾਰਗੇਟ ਲੱਭਿਆ ਗਿਆ ਸੀ। ਸਟਾਰਗੇਟ ਇਹ ਮੰਨਦੇ ਨੇ ਵੀ ਇਸ ਦੁਨੀਆ ਤੋਂ ਦੂਸਰੀ ਦੁਨੀਆ ਨੂੰ ਜਾਣ ਦਾ ਇੱਕ ਰਾਸਤਾ। ਅਨੂਨਾਕੀ ਦੇ ਬਾਰੇ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਉਹਨਾਂ ਲੋਕਾਂ ਦਾ ਇਸ ਧਰਤੀ 'ਤੇ ਆਉਣਾ ਜਾਂ ਇੱਥੋਂ ਜਾਣ ਦਾ ਇੱਕ ਰਾਸਤਾ ਸੀਗਾ, ਉਹਨੂੰ ਹੀ ਇਹ ਸਟਾਰਗੇਟ ਮੰਨਦੇ ਆ, ਪਰ ਉਹਨੂੰ ਐਕਟੀਵੇਟ ਕਰਨਾ ਇਹਨਾਂ ਨੂੰ ਹਜੇ ਆਉਂਦਾ ਨਹੀਂ ਹੈਗਾ। ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਵੀ ਜਿਹੜਾ ਅਮਰੀਕਾ, ਉਹ ਈਰਾਨ ਦੇ ਉੱਤੇ ਉਹਨੇ ਹਮਲਾ ਇਸ ਕਰਕੇ ਕੀਤਾ ਸੀ ਕਿ ਉਹਨੂੰ ਸਦਾਮ ਹੁਸੈਨ ਹੋਣੀ ਨੇ ਜਿਹੜੇ ਉਹ ਇਸ ਕਰਕੇ ਮਾਰੇ ਗਏ, ਉਹਨਾਂ ਨੂੰ ਤੇਲ ਨਾਲ ਕੋਈ ਮਤਲਬ ਨਹੀਂ ਸੀ, ਉਹਨਾਂ ਨੂੰ ਮਤਲਬ ਸੀ ਉੱਥੇ ਹੋ ਰਹੀਆਂ ਖੋਜਾਂ ਦੇ ਨਾਲ, ਉੱਥੋਂ ਮਿਲਦੀਆਂ ਜਿਹੜੀਆਂ ਚੀਜ਼ਾਂ ਨੇ। ਕਿਤੇ ਨਾ ਕਿਤੇ ਅਮਰੀਕਾ ਜਾਣਦਾ ਸੀ ਵੀ ਸਦਾਮ ਹੁਸੈਨ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਵੀ ਉਹ ਜਿਹੜੀ ਉਹ ਖੋਜ ਹੋਈ ਸੀ, ਜਿਹੜਾ ਉਹ ਸਟਾਰਗੇਟ ਮਿਲਿਆ ਸੀ, ਉਹ ਕਿੱਥੇ ਆ ਅਤੇ ਉਹਨੂੰ ਕਿੱਦਾਂ ਐਕਟੀਵੇਟ ਕੀਤਾ ਜਾ ਸਕਦਾ। ਇਹਦੇ ਉੱਤੇ ਬਹੁਤ ਸਾਰੀਆਂ ਡਾਕੂਮੈਂਟਰੀਆਂ ਨੇ, ਇਹਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ YouTube 'ਤੇ ਮਿਲ ਜਾਣਗੀਆਂ। ਇਹਨੂੰ ਤੁਸੀਂ ਰਿਸਰਚ ਕਰਕੇ Google ਦੇ ਉੱਤੇ ਦੇਖ ਸਕਦੇ ਹੋ, ਵਿਕੀਪੀਡੀਆ 'ਤੇ ਦੇਖ ਸਕਦੇ ਹੋ। ਇਹਨਾਂ ਦੇ ਬਾਰੇ ਬਹੁਤ ਕੁਝ ਬੋਲਿਆ ਗਿਆ। ਅਕਸਰ ਹੀ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਜ਼ਿਆਦਾ ਜਾਣਦਾ, ਆਪਾਂ ਤਾਂ ਉਹੀ ਗੱਲ ਕਰਦੇ ਹਾਂ ਜੋ ਆਪਾਂ ਨੇ ਪੜ੍ਹੀ ਆ ਜਾਂ ਸੁਣੀ ਆ। ਪਰ ਯਾਦ ਰੱਖਿਓ ਕਿ ਪਰਮਾਤਮਾ ਦੇ ਰੰਗ ਬੜੇ ਬੇਅੰਤ ਨੇ। ਸੋ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ ਅਤੇ ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਕਿਸੇ ਵੀ ਨਾਂ ਦੇ ਨਾਲ ਉਹਨੂੰ ਯਾਦ ਕਰਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।